ਕੋਠੀ ਕਿੱਥੇ ਹੈ ਕੋਠੀ?
ਆ ਪਿੱਛੇ ਕੋਠੀ ਵੀ ਸ਼ਹਿਰ ਹੈਗੇ ਨੇ ਇਹਨਾਂ ਦੇ।
ਹੁਣ ਸ਼ਹਿਰ ਵਾਲਾ ਥੋੜੀ ਲਊ ਆ ਕੇ। ਝੂਠ ਨੂੰ ਛੱਡ ਵੀਰੇ, ਸ਼ਹਿਰ ਕੋਠੀ ਬਣਾਈ ਆਪਾਂ।
ਨਹੀਂ, ਇੱਥੇ ਜ਼ਮੀਨ ਜ਼ਮੀਨ ਹੈਗੀ ਇੱਥੇ।
ਸ਼ਹਿਰ ਕੋਠੀ ਹੈਗੀ। ਸ਼ਹਿਰ ਕੋਠੀ ਹੈਗੀ।
ਯਾਰ, ਘਰ ਹੈ ਮੇਰਾ ਟਿੱਬੀ ਗੁਰ।
ਭਾਈ, ਇਸੇ ਪਿੰਡ ਦੇ ਜੀ? ਇਹਦਾ ਘਰ ਹੈਗਾ ਇੱਥੇ? ਨਹੀਂ ਹੈਗਾ ਘਰ?
ਨਹੀਂ ਜੀ, ਅਸੀਂ ਵੇਖਿਆ ਨਹੀਂ ਅੱਜ।
ਫਿਰ ਉਹ ਕਹਿੰਦਾ ਮੈਨੂੰ ਰਾਸ਼ਨ ਨਹੀਂ ਦਿੱਤਾ।
ਨਹੀਂ, ਉਹਨੂੰ ਰਾਸ਼ਨ ਸਾਡੇ ਪਿੰਡ ਲੁੜਿਆ।
ਇਹ ਸੇਵਾ ਦੀ ਕਰਨੀ ਨਹੀਂ ਦਿੰਦਾ ਸੇਵਾ, ਇਹ ਜਨਤਾ ਨੂੰ ਸੇਵਾ ਨਹੀਂ ਕਰਨ ਦਿੰਦਾ।
ਨਹੀਂ ਕਰਨ ਦਿੰਦਾ।
ਹਾਂਜੀ ਹਾਂਜੀ।
ਉਹ ਕਹਿੰਦੇ ਤੂੰ ਇੱਥੋਂ ਦਾ ਹੈਗਾ ਹੀ ਨਹੀਂ।
ਯਾਰ, ਮੇਰਾ ਪਿੰਡ, ਮੇਰੀ ਜ਼ਮੀਨ ਹੈਗੀ।
ਰਿਹਾਇਸ਼ ਨਹੀਂ ਹੈਗੀ।
ਮੇਰੀ ਗੱਲ ਸੁਣ, ਇੱਕ ਮਿੰਟ, ਮੇਰੀ ਗੱਲ ਸੁਣ। ਕਿਸੇ ਵੀ ਇੱਕ ਪਰਿਵਾਰ ਨੂੰ ਦਿੱਤਾ ਜਿਹਦੇ ਘਰੇ ਪਾਣੀ ਨਹੀਂ ਆਇਆ? ਦੱਸੀ, ਦੱਸੀ, ਛੇਤੀ ਬੋਲੀਂ।
ਆਪਣੇ ਘਰੇ ਪਾਣੀ ਗਿਆ?
ਉਹ ਯਾਰ ਛੱਡ, ਕਿਸੇ ਦੇ ਘਰੇ।
ਤੇਰਾ ਜੀ ਹੈਗਾ ਇੱਥੇ ਕੋਈ? ਤੇਰਾ ਜੀ ਹੈਗਾ ਕੋਈ?
ਮੇਰੇ ਸ਼ਹਿਰ ਕੋਠੀ ਪਾਈ ਆ, ਇੱਥੇ ਆ ਕੇ ਤੂੰ। ਉਹ ਭਰਾਵਾ, ਅੱਛਾ ਇੱਕ ਮਿੰਟ, ਮੇਰੀ ਗੱਲ, ਇੱਕ ਵੀ ਪਰਿਵਾਰ ਇਹੋ ਜਿਹਾ ਹੈਗਾ ਜਿਹਦੇ ਘਰੇ ਪਾਣੀ ਨਾ ਆਇਆ ਹੋਵੇ, ਉਹਨੂੰ ਰਾਸ਼ਨ ਦਿੱਤਾ ਹੋਵੇ, ਉਹਨੂੰ ਦਿੱਤਾ ਹੋਵੇ?
ਉਹ ਗੁਲਚੀ ਕੇ ਲੈਂਦਾ ਵਾ, ਗੁਲਚੀ ਕੇ।
ਭਾਜੀ ਸਾਰਾ ਇਹ ਆ ਵੀਡੀਓ ਬਣਾ ਯਾਰ। ਆ ਕਿੱਥੇ ਕਿੱਥੇ ਰਹਿੰਦਾ ਭਾਊ ਆ, ਦੱਸਿਆ ਜੀ। ਆ ਕਿੱਥੇ ਰਹਿੰਦਾ?
ਜ਼ਮੀਨ ਹੀ ਇੱਥੇ।
ਕਿੱਥੇ ਰਹਿੰਦਾ ਇਹ?
ਜ਼ਮੀਨ ਹੀ ਪਿੰਡ 'ਚ।
ਹੈਂ, ਇੱਕ ਮਿੰਟ।
ਮੇਰੀ ਜ਼ਮੀਨ ਹੀ ਇੱਥੇ, ਸਾਡੇ ਜ਼ਮੀਨ।
ਆ ਕਿੱਥੋਂ ਦਾ ਭਾਊ ਆ?
ਜ਼ਮੀਨ ਹੀ।
ਨਹੀਂ, ਇਹ ਬਾਈ ਇਹ ਮੇਰੀ ਵੀਡੀਓ ਬਣਾਉਂਦਾ, ਇਹ ਮੇਰੀ ਵੀਡੀਓ ਬਣਾਉਂਦਾ।
ਮੇਰੀ ਜ਼ਮੀਨ ਹੈਗੀ ਕਿ ਨਹੀਂ?
ਜਨਤਾ ਦੀ ਸੇਵਾ, ਇਹ ਸੇਵਾ ਦੀ ਕਰਨੀ ਨਹੀਂ ਦਿੰਦਾ ਸੇਵਾ, ਇਹ ਜਨਤਾ ਨੂੰ ਸੇਵਾ ਨਹੀਂ ਕਰਨ ਦਿੰਦਾ।
ਨਹੀਂ ਕਰਨ ਦਿੰਦਾ।
ਹਾਂਜੀ ਹਾਂਜੀ। ਬੇ ਬਰਖਾ ਹਮੀਦਾ।
ਆ ਤੇਰੇ, ਇੱਕ ਮਿੰਟ, ਇੱਕ ਮਿੰਟ।
ਸਾਰਾ ਕੁਝ ਹੋ ਰਿਹਾ ਪਿੰਡ ਵਿੱਚ, ਇਹ ਮੋਤਬਰ ਬਣਿਆ।
ਹਾਂਜੀ ਹਾਂਜੀ, ਹੋ ਰਿਹਾ।
ਦੱਸੋ, ਮੇਰੇ ਘਰੇ ਪਾਣੀ ਨਹੀਂ ਗਿਆ, ਦੱਸੋ।
ਉਹ ਕਹਿੰਦੇ, ਇੱਕ ਮਿੰਟ, ਉਹ ਕਹਿੰਦੇ ਤੂੰ ਇੱਥੋਂ ਦਾ ਹੈਗਾ ਹੀ ਨਹੀਂ।
ਯਾਰ, ਮੇਰਾ ਪਿੰਡ, ਮੇਰੀ ਜ਼ਮੀਨ ਹੈਗੀ।
ਰਿਹਾਇਸ਼ ਨਹੀਂ ਹੈਗੀ ਇਹਨਾਂ ਦੀ।
ਨਹੀਂ, ਆ ਵੇਖ ਲਓ, ਆ ਵੇਖ ਲਓ।
ਜ਼ਮੀਨ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆ ਵੇਖ ਲਓ ਬਾਈ, ਇਹ ਮੇਰੀ ਵੀਡੀਓ ਬਣਾਉਂਦਾ, ਮੇਰਾ ਰਾਸ਼ਨ ਨਹੀਂ। ਇੱਕ ਮਿੰਟ, ਮੇਰੀ ਪਹਿਲਾਂ ਗੱਲ ਸੁਣ ਵੀਰੇ, ਮੈਂ ਸਭ ਤੋਂ ਉੱਚੀ ਬੋਲਦਾ, ਮੈਨੂੰ ਮੇਰਾ ਪਤਾ ਨਾ, ਸਭ ਤੋਂ ਉੱਚੀ ਮੈਂ ਬੋਲਦਾ। ਇੱਥੇ ਇਹ ਬਾਈ ਵੀਡੀਓ ਬਣਾਉਣ ਲੱਗਾ ਵੀ ਸੁੱਖ ਸਾਰਾ ਕੁਝ ਲੈ ਕੇ ਆਇਆ। ਆਹ ਪ੍ਰਸ਼ਾਸਨ ਖੜਾ ਪੁਲਿਸ ਦਾ, ਆਹ ਸਾਰੇ ਦਿੱਲੀਓਂ ਆਏ ਨੇ ਜਿਹੜੇ ਰਾਸ਼ਨ ਲੈ ਕੇ ਆਏ ਨੇ। ਉਹਨਾਂ ਨੇ ਉਹਨਾਂ ਘਰਾਂ ਨੂੰ ਰਾਸ਼ਨ ਦਿੱਤਾ ਜਿਹੜੇ ਘਰ ਡੁੱਬੇ ਨੇ ਜਾਂ ਜਿਹੜੇ ਜਿਨ੍ਹਾਂ, ਇੱਕ ਮਿੰਟ, ਜਿਨ੍ਹਾਂ ਦਾ ਕੋਈ ਘਰ ਵਾਲਾ ਹੀ ਨਹੀਂ ਹੈਗਾ ਵਿਚਾਰੀਆਂ ਲੇਡੀ ਦਾ, ਉਹਨਾਂ ਨੂੰ ਦਿੱਤਾ। ਇੱਕ ਵੀ ਬੰਦਾ ਪਿੰਡ ਦਾ ਕਹਿ ਦੇਵੇ ਵੀ ਸੁੱਕੇ ਘਰ ਨੂੰ ਮਿਲਿਆ। ਇਹ ਭਾਈ ਮੈਨੂੰ ਨਹੀਂ ਪਤਾ। ਇੱਕ ਮਿੰਟ ਰੁਕ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਮੈਂ ਇੰਨਾ ਉੱਚੀ ਨਹੀਂ, ਰੌਲਾ ਨਹੀਂ ਪਾਉਂਦਾ ਹੁੰਦਾ ਕਦੇ, ਪਰ ਆਹ ਲੋਕ ਪਿੰਡ ਦੇ ਨੇ। ਭਾਈ, ਇਸੇ ਪਿੰਡ ਦੇ ਜੀ? ਇਹਦਾ ਘਰ ਹੈਗਾ ਇੱਥੇ? ਨਹੀਂ ਹੈਗਾ ਘਰ?
ਨਹੀਂ ਜੀ, ਅਸੀਂ ਵੇਖਿਆ ਨਹੀਂ ਅੱਜ।
ਫਿਰ ਉਹ ਕਹਿੰਦਾ ਮੈਨੂੰ ਰਾਸ਼ਨ ਨਹੀਂ ਦਿੱਤਾ।
ਨਹੀਂ, ਉਹਨੂੰ ਰਾਸ਼ਨ ਸਾਡੇ ਪਿੰਡ ਲੁੜਿਆ ਸਾਰਾ ਟੈਂਡੀਆ, 250 ਘਰ।
ਤੁਹਾਡਾ? ਹਾਂ।
ਹਾਂ, ਸਾਰਾ ਪਿੰਡ ਰੁੜ੍ਹ ਗਏ, ਅਸੀਂ ਨਹੀਂ ਵੇਖਿਆ ਇਹਨੂੰ।
ਖੇਤੀ ਕਰਨ ਆਉਂਦਾ ਤੇ ਚਲਾ ਜਾਂਦਾ।
ਕੋਠੀ ਕਿੱਥੇ ਹੈ ਕੋਠੀ?
ਆ ਪਿੱਛੇ ਕੋਠੀ ਵੀ ਸ਼ਹਿਰ ਹੈਗੇ ਨੇ ਇਹਨਾਂ ਦੇ।
ਹੁਣ ਸ਼ਹਿਰ ਵਾਲਾ ਥੋੜੀ ਲਊ ਆ ਕੇ। ਬਾਈ, ਮੇਰੀ ਸੁਣ ਗੱਲ।
ਇੱਥੇ ਹੈਗੀ ਕਿ ਨਹੀਂ?
ਵੀਰੇ, ਇੱਧਰ ਮੇਰੀ ਗੱਲ ਸੁਣ ਭਰਾ, ਇੰਜ ਨਹੀਂ। ਇੱਕ
ਤੁਸੀਂ ਦੱਸੋ ਮੇਰੇ ਘਰੇ ਪਾਣੀ ਗਿਆ ਕਿ ਨਹੀਂ ਗਿਆ,
ਉਹ ਨਾ 2000 ਰੁਪਏ ਦਾ ਸਮਾਨ ਸੀ ਜਿਹੜਾ ਪਰਿਵਾਰ ਨੂੰ ਮਿਲਦਾ।
ਯਾਰ ਜੇ ਬੰਦਾ ਉੱਥੇ ਰਹਿੰਦਾ, ਉਹਨੂੰ ਮਿਲ ਕਿੱਡੀ ਕੁ ਵੱਡੀ
ਇੱਥੇ ਇੱਥੇ ਇੱਕ ਬੰਦਾ ਹੈਗਾ, ਉਹ ਮੈਨੂੰ ਕਹਿੰਦਾ ਮੇਰਾ ਸਾਰਾ ਰੁੜ੍ਹਿਆ ਪਰ ਮੈਂ ਨਹੀਂ ਲੈਣਾ। ਇੱਧਰ ਆ, ਆ ਵੇਖ, ਆਹ ਬੰਦੇ ਦਾ ਸਾਰਾ ਕੁਝ ਰੁੜ੍ਹਿਆ ਆ, ਰੁੜ੍ਹਿਆ ਇਸ ਬੰਦੇ ਦਾ ਬਾਈ। ਇਹ ਬੰਦੇ ਨੇ ਜਦੋਂ ਲਿਸਟ ਬਣੀ, ਇੱਕ ਮਿੰਟ ਰੁਕੀਂ, ਇੱਕ ਮਿੰਟ ਬਾਈ, ਇੱਕ ਮਿੰਟ। ਆਹ ਲਿਸਟ ਬਣੀ ਆ, ਜਦੋਂ ਲਿਸਟ ਬਣੀ ਨਾ, ਇਹ ਬੰਦੇ ਨੂੰ ਮੈਂ ਕਿਹਾ ਯਾਰ ਤੇਰਾ ਨਾਂ, ਕਹਿੰਦਾ ਮੈਂ ਨਹੀਂ ਲੈਣਾ। ਇਹ ਬੰਦਾ ਪਤਾ ਕੌਣ ਆ? ਆਹ ਬੰਦਾ ਜਿਹੜਾ ਕਹਿੰਦਾ ਸੀ ਸਾਡੇ ਕੋਲੇ ਕਲੋਰੋ ਪੀਣ ਜੋਗੇ ਪੈਸੇ ਨਹੀਂ, ਇਹਦਾ ਸਾਰਾ ਕੁਝ ਰੁੜ੍ਹਿਆ।
ਵੀਰ ਜੀ, ਤੁਸੀਂ ਬੜਾ ਕੋਈ ਬੋਲ ਸਕਦੇ, ਤੁਸੀਂ ਪੱਤਰਕਾਰ ਜੇ, ਤੁਸੀਂ ਦੱਸ ਦਿਓ ਜੇ ਝੂਠ ਆ ਤਾਂ।
ਫੇਰ
ਮੁੱਕਦੀ ਗੱਲ ਦਾ
ਉਹ ਝੂਠ ਨੂੰ ਛੱਡ ਵੀਰੇ, ਸ਼ਹਿਰ ਕੋਠੀ ਬਣਾਈ ਆਪਾਂ।
ਨਹੀਂ, ਇੱਥੇ ਜ਼ਮੀਨ ਜ਼ਮੀਨ ਹੈਗੀ ਇੱਥੇ।
ਨਹੀਂ, ਸ਼ਹਿਰ ਕੋਠੀ ਹੈਗੀ। ਸ਼ਹਿਰ ਕੋਠੀ ਹੈਗੀ।
ਯਾਰ, ਘਰ ਹੈ ਮੇਰਾ ਟਿੱਬੀ ਗੁਰ।
ਇਹ ਬਾਈ ਕਹਿੰਦਾ, ਇੱਕ ਮਿੰਟ, ਆਹ ਬਾਈ ਕੀ ਕਹਿੰਦਾ?
ਕਿੱਡੀ ਵੱਡੀ ਗੱਲ।
ਮੇਰੀ ਗੱਲ ਸੁਣੀ, ਮੇਰੀ ਗੱਲ ਸੁਣੀ। ਇਹ ਬਾਈ ਕਹਿੰਦਾ ਵੀ ਗਲਤ ਰਾਸ਼ਨ ਵੰਡਿਆ ਜਾ ਰਿਹਾ। ਕਹਿੰਦਾ ਮੈਨੂੰ ਨਹੀਂ ਮਿਲਿਆ, ਮੇਰੀ ਰੁੜੀ ਆ, ਜਿੰਨਿਆਂ ਨੂੰ ਮਿਲਿਆ ਗਲਤ ਨੇ, ਇਹਨਾਂ ਦਾ ਰੁੜੀ ਕੁਛ ਨਹੀਂ।
ਵੇਖੋ ਵੀਰ, ਮੈਂ ਜੋ ਕਵਾਂਦਾ ਸੱਚ ਕਵਾਂਦਾ, ਸੱਚ ਤੋਂ ਇਲਾਵਾ ਮੈਂ ਕੁਛ ਨਹੀਂ ਕਵਾਂਦਾ। ਮੇਰੀ ਖੁਦ ਦੀ ਜ਼ਮੀਨ ਹੈ, ਪੂਰੇ ਪਿੰਡ ਦਾ ਵੇਖ ਜ਼ਮੀਨ ਕੱਟੀ ਗਈ, ਘੱਟੋ ਘੱਟ 100 150 ਕਿੱਲਾ, ਠੀਕ ਹੈ। ਇਹਦੇ ਵੀਰ ਦੀ ਜ਼ਮੀਨ ਕੱਟੀ ਗਈ ਹੈ। ਮੈਂ ਆਪਾਂ ਗੱਲ ਕਰਾਂ ਸਹੀ, ਜ਼ਮੀਨ ਇਹਦੀ ਕੱਟੀ ਗਈ ਹੈ ਪਰ ਇਹਨਾਂ ਦੇ ਪਰਿਵਾਰ ਕੋਈ ਨਹੀਂ।
ਜੋਗਿੰਦਰ ਸਿੰਘ ਰਹਿੰਦਾ ਯਾਰ, ਉਹਦਾ ਰਾਸ਼ਨ ਮਿਲ ਜਾਏਗਾ।
ਉਹ ਪਾਰ ਲੈਂਦਾ ਪਿਆ ਜਿਹੜਾ ਜੋਗਿੰਦਰ ਸਿੰਘ, ਜੋਗਿੰਦਰ ਸਿੰਘ ਉਹ ਪਾਰ ਕਾਲੂ ਵਾਲੇ ਦਾ, ਉਹ ਉੱਥੇ ਰਾਸ਼ਨ ਆਦਾ ਲੈਂਦਾ ਪਿਆ ਦੁਲਚੀ ਕੇ, ਉਹ ਦੁਲਚੀ ਕੇ ਰਾਸ਼ਨ ਲੈਂਦਾ ਪਿਆ।
ਅਸੀਂ ਨਹੀਂ ਰਾਸ਼ਨ ਦੇਣਾ ਭਾਜੀ। ਜੇ ਤੁਹਾਡੀ ਸ਼ਹਿਰ 'ਚ ਕੋਠੀ ਆ, ਜਿੰਦਾ ਇੱਥੇ ਘਰ ਆ, ਜਿਹੜਾ ਤੁਹਾਡਾ ਬੰਦਾ ਰਹਿੰਦਾ ਉਹਨੂੰ ਲੈ ਆਓ, ਉਹਨੂੰ ਲੈ ਦਿਓ, ਇੱਥੇ ਮਿਲ ਜੂਗਾ ਉਹਨੂੰ ਲੈ। ਭਾਜੀ ਹੈਗਾ, ਅਸੀਂ ਆਹ ਕਹੀ ਜਾਂਦੇ, ਅਸੀਂ ਕਹਿੰਦੇ ਨਹੀਂ ਨਹੀਂ ਹੈਗਾ, ਪਰ ਤੁਹਾਡੇ ਲਿਬਾਸ ਨੂੰ ਵੇਖ ਕੇ ਮੈਨੂੰ ਨਹੀਂ ਲੱਗਿਆ, ਮੈਨੂੰ ਨਹੀਂ ਲੱਗਿਆਗਾ ਵੀ ਤੁਹਾਨੂੰ ਲੋੜ ਆ।
ਤੁਸੀਂ ਨਹੀਂ ਵਧੀਆ ਕੱਪੜੇ ਪਾਏ।
ਠੀਕ ਹੈ ਨਾ?
ਪਾਣੀ ਚ ਇੱਕ ਦਿਨ ਵੀ ਤੁਸੀਂ ਇੱਥੇ ਰਹੇ।
ਆਇਆ ਮੈਂ ਬੇੜੀ ਤੇ ਆਇਆ, ਮੇਰੇ ਕੋਲ ਖਬਰ ਹੈਗੀ ਹੈ।
ਰਾਤ ਕੱਟੀ, ਰਾਤ ਕੱਟੀ ਏ, ਰਾਤ ਕੱਟੀ ਏ।
ਰਾਤ ਕੱਟੀ ਜਾਂ ਨਹੀਂ ਕੱਟੀ?
ਨਹੀਂ ਕੱਟੀ, ਕਿਉਂ ਨਹੀਂ ਕੱਟੀ? ਸਾਨੂੰ ਪੁੱਛ ਕੀ ਆ।
ਅਸੀਂ ਬੇੜੀਆਂ 'ਚ ਮੁੱਦੇ ਹੁੰਦੇ ਫਿਰਦੇ ਇੱਥੇ, ਅਸੀਂ ਆਪ।
ਨੀਂਦ ਨਹੀਂ ਆਉਂਦੀ ਰਾਤ ਨੂੰ, ਨੀਂਦ ਨਹੀਂ ਆਉਂਦੀ ਸਾਨੂੰ।
ਗੱਲ ਸੁਣ ਇੱਕ ਮਿੰਟ, ਮੇਰੀ ਗੱਲ ਸੁਣ। ਕਿਸੇ ਵੀ ਇੱਕ ਪਰਿਵਾਰ ਨੂੰ ਦਿੱਤਾ ਜਿੰਦੇ ਘਰੇ ਪਾਣੀ ਨਹੀਂ ਆਇਆ? ਦੱਸੀ, ਦੱਸੀ, ਛੇਤੀ ਬੋਲੀ।
ਆਪਣੇ ਘਰੇ ਪਾਣੀ ਗਿਆ ਵੇ।
ਉਹ ਯਾਰ ਛੱਡ, ਕਿਸੇ ਦੇ ਘਰੇ।
ਤੇਰਾ ਜੀ ਹੈਗਾ ਇੱਥੇ ਕੋਈ? ਤੇਰਾ ਜੀ ਹੈਗਾ ਕੋਈ?
ਮੇਰੇ ਸ਼ਹਿਰ ਕੋਠੀ ਪਾਈ ਆ, ਇੱਥੇ ਆ ਕੇ ਉਹ ਭਰਾਵਾ, ਅੱਛਾ ਇੱਕ ਮਿੰਟ, ਮੇਰੀ ਗੱਲ, ਇੱਕ ਵੀ ਪਰਿਵਾਰ ਇਹੋ ਜਿਹਾ ਹੈਗਾ ਜਿੰਦੇ ਘਰੇ ਪਾਣੀ ਨਾ ਆਵੇ, ਉਹਨੂੰ ਰਾਸ਼ਨ ਦਿੱਤਾ ਹੋਵੇ, ਉਹਨੂੰ ਦਿੱਤਾ ਹੋਵੇ?
ਜੋਗਿੰਦਰ ਰਹਿੰਦਾ, ਜੋਗਿੰਦਰ ਨੂੰ
ਉਹ ਦੁਲਚੀ ਕੇ ਲੈਂਦਾ ਵਾ, ਦੁਲਚੀ ਕੇ।
ਭਾਜੀ ਸਾਰਾ ਇਹ ਆ ਵੀਡੀਓ ਬਣਾ ਯਾਰ। ਆ ਕਿੱਥੇ ਕਿੱਥੇ ਰਹਿੰਦਾ ਭਾਊ ਆ? ਦੱਸਿਆ ਜੀ, ਆ ਕਿੱਥੇ ਰਹਿੰਦਾ?
ਜ਼ਮੀਨ ਹੀ ਕਿੱਥੇ?
ਕਿੱਥੇ ਰਹਿੰਦਾ ਇਹ?
ਜ਼ਮੀਨ ਹੀ ਪਿੰਡ 'ਚ।
ਹੈ, ਇੱਕ ਮਿੰਟ।
ਮੇਰੀ ਜ਼ਮੀਨ ਹੀ ਇੱਥੇ, ਸਾਡੇ ਜ਼ਮੀਨ।
ਆ ਕਿੱਥੋਂ ਦਾ ਭਾਊ ਆ?
ਜ਼ਮੀਨ ਹੀ।
ਨਹੀਂ, ਇਹ ਬਾਈ ਇਹ ਮੇਰੀ ਵੀਡੀਓ ਬਣਾਉਂਦਾ, ਇਹ ਮੇਰੀ ਵੀਡੀਓ ਬਣਾਉਂਦਾ।
ਮੇਰੀ ਜ਼ਮੀਨ ਹੈਗੀ ਕਿ ਨਹੀਂ?
ਜਨਤਾ ਦੀ ਸੇਵਾ, ਇਹ ਸੇਵਾ ਦੀ ਕਰਨੀ ਨਹੀਂ ਦਿੰਦਾ ਸੇਵਾ, ਇਹ ਜਨਤਾ ਦੀ ਸੇਵਾ ਨਹੀਂ ਕਰਨ ਦਿੰਦਾ।
ਨਹੀਂ ਕਰਨ ਦਿੰਦਾ।
ਹਾਂਜੀ, ਬੇ ਬਰਖਾ ਹਮੀਦਾ।
ਆ ਤੇਰੇ, ਇੱਕ ਮਿੰਟ, ਇੱਕ ਮਿੰਟ।
ਸਾਰਾ ਕੁਝ ਹੋ ਰਿਹਾ ਪਿੰਡ ਵਿੱਚ, ਇਹ ਮੋਤਬਰ ਬਣਿਆ।
ਹਾਂਜੀ, ਹੋ ਰਿਹਾ।
ਦੱਸੋ, ਮੇਰੇ ਘਰੇ ਪਾਣੀ ਨਹੀਂ ਗਿਆ, ਦੱਸੋ।
ਉਹ ਕਹਿੰਦੇ, ਇੱਕ ਮਿੰਟ, ਉਹ ਕਹਿੰਦੇ ਤੂੰ ਇੱਥੋਂ ਦਾ ਹੈਗਾ ਹੀ ਨਹੀਂ।
ਯਾਰ, ਮੇਰਾ ਪਿੰਡ, ਮੇਰੀ ਜ਼ਮੀਨ ਹੈਗੀ।
ਰਹਿਸ਼ ਨਹੀਂ ਹੈਗੀ ਇਹਨਾਂ ਦੀ।
ਨਹੀਂ, ਆ ਵੇਖ ਲਓ, ਆ ਵੇਖ ਲਓ।
ਆਹ ਜ਼ਮੀਨ ਵਿਖਾ।
ਇੰਡੀਆ ਸਾਰਾ ਲੁੱਟ ਗਿਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆ ਵੇਖ ਲਓ ਬਾਈ, ਇਹ ਮੇਰੀ ਵੀਡੀਓ ਬਣਾਉਂਦਾ, ਮੇਰਾ ਰਾਸ਼ਨ ਨਹੀਂ। ਇੱਕ ਮਿੰਟ, ਮੇਰੀ ਵਾਲਾ ਗੱਲ ਸੁਣ ਵੀਰੇ, ਮੈਂ ਸਭ ਤੋਂ ਉੱਚੀ ਬੋਲਦਾ, ਮੈਨੂੰ ਮੇਰਾ ਪਤਾ ਨਾ, ਸਭ ਤੋਂ ਉੱਚੀ ਮੈਂ ਬੋਲਦਾ। ਇੱਥੇ ਇਹ ਬਾਈ ਵੀਡੀਓ ਬਣਾਉਣ ਲੱਗਾ ਵੀ ਸੁੱਖ ਸਾਰਾ ਕੁਝ ਲੈ ਕੇ ਆਇਆ। ਆਹ ਪ੍ਰਸ਼ਾਸਨ ਖੜਾ ਪੁਲਿਸ ਦਾ, ਆ ਸਾਰੇ ਦਿੱਲੀੋਂ ਆਏ ਨੇ ਜਿਹੜੇ ਰਾਸ਼ਨ ਲੈ ਕੇ ਆਏ ਨੇ। ਉਹਨਾਂ ਨੇ ਉਹਨਾਂ ਘਰਾਂ ਨੂੰ ਰਾਸ਼ਨ ਦਿੱਤਾ ਜਿਹੜੇ ਘਰ ਡੁੱਬੇ ਨੇ ਜਾਂ ਜਿਹੜੇ ਜਿੰਨਾ, ਇੱਕ ਮਿੰਟ, ਜਿਨ੍ਹਾਂ ਦਾ ਕੋਈ ਘਰ ਵਾਲਾ ਹੀ ਨਹੀਂ ਹੈਗਾ ਵਿਚਾਰੀਆਂ ਲੇਡੀ ਦਾ, ਉਹਨਾਂ ਨੂੰ ਦਿੱਤਾ। ਇੱਕ ਵੀ ਬੰਦਾ ਪਿੰਡ ਦਾ ਕਹਿ ਦੇਵੇ ਵੀ ਸੁੱਕੇ ਘਰ ਨੂੰ ਮਿਲਿਆ। ਇਹ ਭਾਈ ਮੈਨੂੰ ਨਹੀਂ ਪਤਾ। ਇੱਕ ਮਿੰਟ ਰੁਕ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਮੈਂ ਇੰਨਾ ਉੱਚੀ ਨਹੀਂ, ਰੌਲਾ ਨਹੀਂ ਪਾਉਂਦਾ ਹੁੰਦਾ ਕਦੇ, ਪਰ ਆਹ ਲੋਕ ਪਿੰਡ ਦੇ ਨੇ ਭਾਈ, ਇਸੇ ਪਿੰਡ ਦੇ ਜੀ।
ਇਹਦਾ ਘਰ ਹੈਗਾ ਇੱਥੇ? ਨਹੀਂ ਹੈਗਾ ਘਰ?
ਨਹੀਂ ਜੀ, ਅਸੀਂ ਵੇਖਿਆ ਨਹੀਂ ਅੱਜ।
ਫਿਰ ਉਹ ਕਹਿੰਦਾ ਮੈਨੂੰ ਰਾਸ਼ਨ ਨਹੀਂ ਦਿੱਤਾ।
ਨਹੀਂ, ਉਹਨੂੰ ਰਾਸ਼ਨ ਸਾਡੇ ਪਿੰਡ ਲੁੜਿਆ ਸਾਰਾ ਟੈਂਡੀਆਂ 250 ਘਰ।
ਤੁਹਾਡਾ? ਹਾਂ।
ਹਾਂ, ਸਾਰਾ ਪਿੰਡ ਰੁੜ ਗਏ, ਅਸੀਂ ਨਹੀਂ ਵੇਖਿਆ।
ਖੇਤੀ ਕਰਨ ਆਉਂਦਾ ਤੇ ਚਲਾ ਜਾਂਦਾ।
ਕੋਠੀ ਕਿੱਥੇ ਹੈ ਕੋਠੀ?
ਆ ਪਿੱਛੇ ਕੋਠੀ ਵੀ ਸ਼ਹਿਰ ਹੈਗੇ ਨੇ ਇਹਨਾਂ ਦੇ।
ਹੁਣ ਸ਼ਹਿਰ ਵਾਲਾ ਥੋੜੀ ਲਊ ਆ ਕੇ। ਬਾਈ ਮੇਰੀ ਸੁਣ ਗੱਲ ਵੀਰੇ, ਇੱਧਰ ਮੇਰੀ ਗੱਲ ਸੁਣ ਭਰਾ, ਇੰਜ ਨਹੀਂ, ਇੱਕ ਇੱਕ
ਇੱਥੇ ਹੈਗੀ ਨਹੀਂ? ਤੁਸੀਂ ਦੱਸੋ ਮੇਰੇ ਘਰੇ ਪਾਣੀ ਗਿਆ ਕਿ ਨਹੀਂ ਗਿਆ?
ਉਹ ਨਾ 2000 ਰੁਪਏ ਦਾ ਸਮਾਨ ਸੀ ਜਿਹੜਾ ਪਰਿਵਾਰ ਨੂੰ ਮਿਲਦਾ।
ਯਾਰ ਸਰ, ਜੇ ਬੰਦਾ ਉੱਥੇ ਰਹਿੰਦਾ ਉਹਨੂੰ ਮਿਲ ਜਾਏਗਾ, ਕਿੱਡੀ ਕੁ ਵੱਡੀ
ਇੱਥੇ ਇੱਕ ਬੰਦਾ ਹੈਗਾ, ਉਹ ਮੈਨੂੰ ਕਹਿੰਦਾ ਮੇਰਾ ਸਾਰਾ ਰੁੜਿਆ ਪਰ ਮੈਂ ਨਹੀਂ ਲੈਣਾ। ਇੱਧਰ ਆ, ਆ ਵੇਖ, ਆਹ ਬੰਦੇ ਦਾ ਸਾਰਾ ਕੁ ਰੁੜਿਆ ਆ, ਰੁੜਿਆ ਇਸ ਬੰਦੇ ਦਾ ਬਾਈ। ਇਹ ਬੰਦੇ ਨੇ ਜਦੋਂ ਜਦੋਂ ਲਿਸਟ ਬਣੀ, ਇੱਕ ਮਿੰਟ ਰੁਕੀ, ਇੱਕ ਮਿੰਟ ਬਾਈ, ਇੱਕ ਮਿੰਟ। ਆ ਲਿਸਟ ਬਣੀ ਆ, ਜਦੋਂ ਲਿਸਟ ਬਣੀ ਨਾ, ਇਹ ਬੰਦੇ ਨੂੰ ਮੈਂ ਕਿਹਾ ਯਾਰ ਤੇਰਾ ਨਾਂ, ਕਹਿੰਦਾ ਮੈਂ ਨਹੀਂ ਲੈਣਾ। ਇਹ ਬੰਦਾ ਪਤਾ ਕੌਣ ਆ? ਆਹ ਬੰਦਾ ਜਿਹੜਾ ਕਹਿੰਦਾ ਸੀ ਸਾਡੇ ਕੋਲੇ ਕਲੋਰੋ ਪੀਣ ਜੋਗੇ ਪੈਸੇ ਨਹੀਂ, ਇਹਦਾ ਸਾਰਾ ਕੁ ਰੁੜਿਆ।
ਵੀਰ ਜੀ, ਤੁਸੀਂ ਬੜਾ ਕੋਈ ਬੋਲਦਾ, ਤੁਸੀਂ ਪੱਤਰਕਾਰ ਜੇ, ਤੁਸੀਂ ਦੱਸ ਦਿਓ ਜੇ ਝੂਠ ਹੈ ਤਾਂ।
ਫੇਰ
ਤੁਸੀਂ ਮੁੱਕ ਦੀ ਗੱਲ ਦੱਸ ਦਿਓ।
ਝੂਠ ਨੂੰ ਛੱਡ ਵੀਰੇ, ਸ਼ਹਿਰ ਕੋਠੀ ਬਣਾਈ ਆਪਾਂ।
ਨਹੀਂ, ਇੱਥੇ ਜ਼ਮੀਨ ਜ਼ਮੀਨ ਹੈਗੀ ਇੱਥੇ?
ਸ਼ਹਿਰ ਕੋਠੀ ਹੈਗੀ। ਸ਼ਹਿਰ ਕੋਠੀ ਹੈਗੀ।
ਯਾਰ ਘਰ ਹੈ ਮੇਰਾ ਟਿੱਬੀ ਖੁਰਕੀ।
ਇਹ ਬਾਈ ਕਹਿੰਦਾ, ਇੱਕ ਮਿੰਟ, ਆ ਬਾਈ ਕੀ ਕਹਿੰਦਾ?
ਕਿੱਡੀ ਕੁ ਵੱਡੀ ਗੱਲ।
ਮੇਰੀ ਗੱਲ ਸੁਣੀ, ਮੇਰੀ ਗੱਲ ਸੁਣੀ। ਇਹ ਬਾਈ ਕਹਿੰਦਾ ਵੀ ਗਲਤ ਰਾਸ਼ਨ ਵੰਡਿਆ ਜਾ ਰਿਹਾ, ਕਹਿੰਦਾ ਮੈਨੂੰ ਨਹੀਂ ਮਿਲਿਆ, ਮੇਰੀ ਰੁੜੀ ਆ, ਜਿੰਨਿਆਂ ਨੂੰ ਮਿਲਿਆ ਗਲਤ ਨਹੀਂ, ਇਹਨਾਂ ਦਾ ਰੁੜਿਆ ਹੀ ਕੁਛ ਨਹੀਂ।
ਵੇਖੋ ਵੀਰ, ਮੈਂ ਜੋ ਕਹਾਂਦਾ ਸੱਚ ਕਹਾਂਦਾ, ਸੱਚ ਤੋਂ ਇਲਾਵਾ ਮੈਂ ਕੁਛ ਨਹੀਂ ਕਹਾਂਦਾ। ਮੇਰੀ ਖੁਦ ਦੀ ਜ਼ਮੀਨ ਹੈ, ਪੂਰੇ ਪਿੰਡ ਦਾ ਵੇਖ ਜ਼ਮੀਨ ਕੱਟੀ ਗਈ ਘੱਟੋ ਘੱਟ 100 150 ਕਿੱਲਾ, ਠੀਕ ਹੈ। ਇਹਦੇ ਵੀਰ ਦੀ ਵੀ ਜ਼ਮੀਨ ਕੱਟੀ ਗਈ ਹੈ। ਮੈਂ ਆਪਾਂ ਗੱਲ ਕਰਾਂ ਸਹੀ, ਜ਼ਮੀਨ ਇਹਦੀ ਕੱਟੀ ਗਈ ਹੈ ਪਰ ਇਹਨਾਂ ਦੇ ਪਰਿਵਾਰ ਕੋਈ ਨਹੀਂ।
ਜੋਗਿੰਦਰ ਸਿੰਘ ਰਹਿੰਦਾ ਯਾਰ, ਉਹਦਾ ਰਾਸ਼ਨ ਮਿਲ ਜਾਏਗਾ।
ਉਹ ਪਾਰ ਲੈਂਦਾ ਪਿਆ ਜਿਹੜਾ ਜੋਗਿੰਦਰ ਸਿੰਘ, ਉਹ ਪਾਰ ਕਾਲੂ ਵਾਲਾ ਦਾ, ਉਹ ਉੱਥੇ ਰਾਸ਼ਨ ਆਦਾ ਲੈਂਦਾ ਪਿਆ ਦੁਲਚੀ ਕੇ, ਉਹ ਦੁਲਚੀ ਕੇ ਰਾਸ਼ਨ ਲੈਂਦਾ ਪਿਆ।
ਅਸੀਂ ਨਹੀਂ ਰਾਸ਼ਨ ਦੇਣਾ ਭਾਜੀ। ਜੇ ਤੁਹਾਡੀ ਸ਼ਹਿਰ 'ਚ ਕੋਠੀ ਆ, ਜਿੰਦਾ ਇੱਥੇ ਘਰ ਆ, ਜਿਹੜਾ ਤੁਹਾਡਾ ਬੰਦਾ ਰਹਿੰਦਾ ਉਹਨੂੰ ਲੈ ਆਓ, ਉਹਨੂੰ ਲੈ ਦਿਓ, ਇੱਥੇ ਮਿਲ ਜੂਗਾ ਉਹਨੂੰ ਲੈ। ਭਾਜੀ ਹੈਗਾ, ਅਸੀਂ ਆਹ ਕਹੀ ਜਾਂਦੇ, ਅਸੀਂ ਕਹਿੰਦੇ ਨਹੀਂ ਨਹੀਂ ਹੈਗਾ, ਪਰ ਤੁਹਾਡੇ ਲਿਬਾਸ ਨੂੰ ਵੇਖ ਕੇ ਮੈਨੂੰ ਨਹੀਂ ਲੱਗਿਆ, ਮੈਨੂੰ ਨਹੀਂ ਲੱਗਿਆ ਗਾ ਵੀ ਤੁਹਾਨੂੰ ਲੋੜ ਆ।
ਤੁਸੀਂ ਨਹੀਂ ਵਧੀਆ ਕੱਪੜੇ ਪਾਏ।
ਇੱਕ ਮਿੰਟ, ਪਾਣੀ ਚ ਇੱਕ ਦਿਨ ਵੀ ਤੁਸੀਂ ਇੱਥੇ ਰਹੇ।
ਆਇਆ ਮੈਂ ਬੇੜੀ ਤੇ ਆਇਆ, ਮੇਰੇ ਕੋਲ ਖਬਰ ਹੈਗੀ ਹੈ।
ਰਾਤ ਕੱਟੀ, ਰਾਤ ਕੱਟੀ ਏ, ਰਾਤ ਕੱਟੀ ਏ।
ਰਾਤ ਕੱਟੀ ਜਾਂ ਨਹੀਂ ਕੱਟੀ?
ਨਹੀਂ ਕੱਟੀ, ਕਿਉਂ ਨਹੀਂ ਕੱਟੀ? ਸਾਨੂੰ ਪੁੱਛ ਕੀ ਆ।
ਅਸੀਂ ਬੇੜੀਆਂ 'ਚ ਮੁੱਦੇ ਹੁੰਦੇ ਫਿਰਦੇ ਇੱਥੇ, ਅਸੀਂ ਆਪ
ਨੀਂਦ ਨਹੀਂ ਆਉਂਦੀ, ਰਾਤ ਨੂੰ ਨੀਂਦ ਨਹੀਂ ਆਉਂਦੀ ਸਾਨੂੰ।